ਸੇਟ ਮੰਤਰੀ ਪੰਜਾਬ ਡਾਕਟਰ ਬਲਵੇਦੀ ਸਿੰਘ ਦੇ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਵਿਖੇ ਯੁਧ ਨਸ਼ਾ ਵਿਰੋਧਾ ਤੇ ਮੌਸਮੀ ਬਿਮਾਰੀਆਂ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ ਇਸ ਮੌਕੇ ਤੇ ਮੰਤਰੀ ਨੇ ਕਿਹਾ ਕਿ ਨਸ਼ੇ ਦੀ ਗ੍ਰਿਫਤਾਰੀ ਤੇ ਨੌਜਵਾਨਾਂ ਨੂੰ ਸੁਚੇਤ ਕਰਨ ਦੇ ਲਈ ਸਰਕਾਰ ਵੱਲੋਂ ਉਪਰਾਲੇ ਕੀਤੇ ਜਾਣਗੇ ਸੋਸ਼ਲ ਮੀਡੀਆ ਦੇ ਸਵਰਾ ਉਤਾਰ ਨਾਲ ਵਿੱਚ ਡਾਕਟਰਾਂ ਦਾ ਸੀਟ ਤੇ ਨਾ ਬੈਠਣ ਦੀ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਹਨ ਉਹਨਾਂ ਨੇ ਕਿਹਾ ਕਿ ਲੋਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਜਾਂਚ ਕਰਨ ਅਤੇ ਸਾਨੂੰ ਹੀ ਰਿਸ਼ਕਾਇਤ ਪਾਉਣ ਨਾ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਯੁੱਧ ਨਸ਼ੇ ਵਿਰੋਧ ਫਤਿਹਗੜ ਸਾਹ ਪਹੁੰਚੇ ਜੀ ਇਹਦੇ ਵਿੱਚ ਅਸੀਂ ਜਿਹੜੇ ਦੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜਾ ਹੈਗਾ ਸਾਡਾ ਯੁੱਧ ਨਸ਼ੇ ਵਿਰੋਧ ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਜੀ ਕਿੱਥੇ ਕਿੱਥੇ ਉਹਨਾਂ ਦੇ ਹੌਟਸਪੌਟ ਹੈਗੇ ਆ ਕਿ ਐਡੀਸ਼ਨਲ ਆਪਾਂ ਨੂੰ ਕਿਤੇ ਵੀ ਜਿਹੜੇ ਹੈਗੇ ਆ ਆਊਟਸਰਟ ਕੋਲਣ ਦੀ ਜਾਂ ਹੋਰ ਕੋਲ ਟਰੀਟਮੈਂਟਸ ਆਟਰ ਕੋਲਣ ਦੀ ਜਾਂ ਡੀਡਿਕਸ਼ਨ ਪਲੱਸ ਜਿਹੜਾ ਅਸੀਂ ਇਹਦੇ ਵਿੱਚ ਇਹ ਕਰ ਰਹੇ ਹਾਂ ਜੀ ਕਿ ਸਾਡੀਆਂ ਜਿਹੜੀਆਂ ਜ਼ਿਲ੍ਹੇ ਹੈਗੀਆਂ ਓਵਰਕਰਾਊਡਡ ਆ ਉਹਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ 26000 ਦੀ ਕਪੈਸਟੀ ਦੇ ਅਗੇਂਸਟ 34000 ਆ ਰਹਾ ਤੇ ਉਹਨਾਂ ਨੂੰ ਡੀਕੰਜੈਸਟ ਕਰਨ ਲਈ ਅਸੀਂ ਡੀ ਰੈਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਬੈਡਸ ਵਧਾ ਰਹੇ ਹਾਂ ਪਹਿਲਾਂ ਫਤਿਹਗੜ੍ਹ ਸਾਹਿਬ ਚ 215 ਸੀਗਾ ਹੁਣ 200 ਐਡੀਸ਼ਨਲ ਬੈਡਸ ਅਸੀਂ ਕ੍ਰੀਏਟ ਕੀਤੇ ਆ ਜੀ ਜਿਹੜੇ ਜਿਹੜੇ ਕਿ ਪ੍ਰਾਈਵੇਟ ਇੰਸਟੀਚੂਟਸ ਨਾਲ ਕਲੈਬੋਰੇਟ ਕਰ ਰਹੇ ਹਾਂ ਅਸੀਂ ਚਾਹੇ ਮੋਹਾਲੀ ਨਰਸਿੰਗ ਕਾਲਜ ਜਾਂ ਜਦ ਦਸ਼ਮੇਸ਼ ਜਿਹੜਾ ਕਾਲਜ ਹੈਗਾ ਜੀ ਨਾ ਕਾਲਜ ਆਫ ਨਰਸਿੰਗ ਔਰ ਇੱਕ ਰੇਮਟ ਦੇ ਵਿੱਚ 50 ਬੈਡ ਲੱਗੇ ਆ ਜੀ 200 ਬੈਡ ਦੀ ਕਪੈਸਟੀ ਵਧਾਈ ਹੈ ਜੀ ਆਲਮੋਸਟ ਦੁੱਗਣੀ ਕਰਤੀ ਆ ਉਹਦੇ ਨਾਲ ਇੱਕ ਤਾਂ ਜੇਲ੍ਹਾਂ ਡੀਕੰਜੈਸਟ ਹੋਣਗੀਆਂ ਜੀ ਪੁਲਿਸ ਦਾ ਕੰਮ ਘਟੇਗਾ ਔਰ ਇਹ ਸਹੀ ਅਪਰੋਚ ਹੈ ਜੀ ਜਿਹੜੀ ਕਿਉਂਕਿ ਜਿਹੜੀ ਐਡਿਕਸ਼ਨ ਹੈ ਇਹ ਇੱਕ ਮੈਟਰ ਆਫ ਹੈਲਥ ਇਸ਼ੂ ਹੈ ਸਾਈਕੋਲੋਜੀਕਲ ਇਸ਼ੂ ਹੈ ਇਹਦੇ ਅਕਸਰ ਜਿਹੜਾ ਹੈਗਾ ਜਿਹੜਾ ਡਰਗ ਡਿਕਟ ਹੁੰਦਾ ਉਹਦੇ ਵਿੱਚ ਕੋਈ ਨਾ ਕੋਈ ਅੰਡਰਲਾਈਂਗ ਜਿਹੜਾ ਹੈਗਾ ਸਾਈਕੋਲੋਜੀਕਲ ਡਿਸਆਰਡਰ ਹੁੰਦਾ ਫੈਮਿਲੀ ਪੈਥੋਲੋਜੀ ਹੁੰਦੀ ਆ ਤੋ ਇਹ ਨਵੀਂ ਜਿਹੜੀ ਅਪਰੋਚ ਹੈ ਉਹਦੇ ਵਿੱਚ ਹੈਗਾ ਕਿ ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਭੇਜ ਕੇ ਉਹਨਾਂ ਨੂੰ ਡੀਕ੍ਰੈਂਪਲਾਈਜ਼ ਕਰਕੇ ਉਹਨਾਂ ਨੂੰ ਜਿਹੜਾ ਟ੍ਰੀਟਮੈਂਟ ਸੈਂਟਰ ਦੇ ਵਿੱਚ ਜਿਹੜੇ ਕੰਜ਼ਮਪਸ਼ਨ ਕੁਆਂਟੀਟੀ ਵਾਲੇ ਆ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੈਗੇ ਜਿਹੜੇ ਮਰੀਜ਼ ਆ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਟ੍ਰੀਟਮੈਂਟ ਸੈਂਟਰਸ ਭੇਜਿਆ ਜਾਵੇ ਰਿਫਾਰਮਰਸ ਜਸਟਿਸ ਕੀਤਾ ਜਾਵੇ ਤੇ ਜਿਹੜੇ ਬੰਦੇ ਸਮਗਲਰ ਹੈ ਗਿਆ ਉਹਨਾਂ ਵਾਸਤੇ ਜਿਹੜੀ ਹੈ ਗਿਆ ਜੇਲ੍ਹਾਂ ਉਹਨਾਂ ਵਾਸਤੇ ਹੋਣ ਗਿਆ ਤੇ ਉਹਨਾਂ ਦੇ ਜਿਹੜਾ ਸਖਤ ਤੋਂ ਸਖਤ ਐਕਸ਼ਨ ਨਾ ਪੁਲਿਸ ਕਰ ਰਹੀ ਹੈ ਔਰ ਕਰੇਗੀ ਇਹਦੇ ਨਾਲ ਨਾਲ ਅਸੀਂ ਜਿਹੜੀ ਸਕਿੱਲ ਡਿਵੈਲਪਮੈਂਟ ਜਿਹੜਾ ਔਰ ਬੱਚਿਆਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾਵਾਂਗੇ ਅੱਜ ਜਿਹੜੀ ਸਾਡੀ ਮੀਟਿੰਗ ਸੀ ਇਹਦੇ ਨਾਲ ਡਿਪਟੀ ਕਮਿਸ਼ਨਰ ਔਰ ਐਸਐਸਪੀ ਔਰ ਸਾਡੇ ਸਿਵਲ ਸਰਜਨ ਔਰ ਸਾਡੇ ਮਾਨਯੋਗ ਐਮਐਨਏ ਸਾਹਿਬ ਜੀ ਨਾਲ ਬੈਠੇ ਸੀ ਰਾਏ ਸਾਹਿਬ ਇਹ ਸਾਰੀ ਇੱਕ ਜਿਹੜੀ ਸਾਡੀ ਟੀਮ ਹੈ ਜਿਹੜੀ ਪੰਜਾਬ ਸਰਕਾਰ ਦੀ ਰਾਏ ਸਾਹਿਬ ਦੀ ਓਵਰਆਲ ਗਾਈਡੈਂਸ ਦੇ ਵਿੱਚ ਜ਼ਿਲ੍ਹੇ ਦੇ ਲੈਵਲ ਦੇ ਉੱਤੇ ਇਹ ਯੁੱਧ ਨਸ਼ੇ ਵਿਰੋਧ ਜਿਹੜਾ ਹੈਗਾ ਇਹ ਪੂਰਾ ਚੱਲ ਰਿਹਾ ਹੈਗਾ ਤੇ ਅਸੀਂ ਜਿਹੜਾ ਹੈਗਾ ਸਾਨੂੰ ਪੂਰੀ ਉਮੀਦ ਹੈ ਜੀ ਕਿ ਲੋਕਾਂ ਦਾ ਸਾਨੂੰ ਭਰਮਾਗਾਰ ਮਿਲ ਲਿਆ ਮਾਪੇ ਅੱਗੇ ਆ ਰਹੇ ਆ ਔਰ ਜਿਹੜੇ ਨਸ਼ਾ ਤਸਕਰ ਸੀਗੇ ਉਹ ਮਰਨ ਪੰਜਾਬ ਨੂੰ ਛੱਡ ਕੇ ਭੱਜ ਰਹੇ ਆ ਔਰ ਜਿਹੜੇ ਬੱਚੇ ਹੈਗੇ ਆ ਯੂਥ ਜਿਹੜਾ ਹੈਗਾ ਉਹ ਆ ਗਿਆ ਤੇ ਇਸ ਤੋਂ ਸવાય ਅਸੀਂ سپورਟ ਗਰੁੱਪ ਜਿਹੜਾ ਹੈਗਾ ਨਾਰਕੋਟਿਕ ਅਨੋਨਿਮਸ ਐਲਕੋਹੋਲਿਕ ਅਨੋਨਿਮਸ ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਢਵਾ ਰਹੇ ਆ ਕਮਿਊਨਿਟੀ ਲੈਵਲ ਦੇ ਉੱਤੇ ਕਮਿਊਨਿਟੀ ਪਾਰਟਿਸਪੀਕੇਸ਼ਨ ਸਕਿਲ ਡਵੈਲਪਮੈਂਟ ਡੀਕ੍ਰਿਮੀਨਾਈਜ਼ ਸੋ ਇਹ ਕਰਕੇ ਅਸੀਂ ਜਿਹੜਾ ਹੈਗਾ ਸਾਨੂੰ ਬਹੁਤ ਅੱਛੀ ਜਿਹੜੀ ਹੈਗੀ ਆ ਉਹ ਫੀਡਬੈਕ ਮਿਲ ਰਹੀ ਆ سپورਟ ਮਿਲ ਰਹੀ ਆ ਕਮਿਊਨਿਟੀ ਦੀ ਤੇ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਜਿਹੜਾ 1-2 ਮਹੀਨੇ ਦੇ ਵਿੱਚ ਹੋਇਆਗਾ ਇਹ ਸਾਰਾ ਜਿਹੜਾ ਸਿਸਟਮ ਹੈ ਉਹ ਚੁਸਤ ਦਰੋਸਤ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਨੱਕ ਆਲਰੇਡੀ ਟੁੱਟ ਗਿਆ ਹੈਗਾ ਇਹ ਨੂੰ ਤੁਸੀਂ ਦੇਖਦੇ ਹੋ ਕਿ ਡੈਂਗੀ, ਚਿਕਨਗੁਨੀਆ, ਮਲੇਰੀਆ ਔਰ ਡਾਇਰੀਅਲ ਡਿਜ਼ੀਜ਼ਸ, ਕੋਲਰਾ ਔਰ ਇਸ ਦੋਸ ਵਾਇਰ ਜਿਹੜਾ ਤੁਹਾਡਾ ਹੈਪਟਾਈਟਸ ਏ ਇਹ ਬਿਮਾਰੀਆਂ ਦੀ ਪਰਮਾਰ ਹੋ ਜਾਂਦੀ ਹੈ ਪ੍ਰਸਾਪ ਦੇ ਵਿੱਚ ਜਦੋਂ ਵਾਰਸ਼ਾ ਹੁੰਦੀ ਹੈ ਤੇ ਪਿਛਲੀ ਵਾਰੀ ਅਸੀਂ 50% ਰਿਡਕਸ਼ਨ ਕੀਤੀ ਸੀ ਇਹਦੇ ਵਿੱਚ ਅਸੀਂ ਜਿਹੜੀ ਨਵੀਂ ਸਾਡੀ ਅਪਰੋਚ ਹੈ ਉਹ ਡਰੱਗਸ ਵਾਸਤੇ ਵੀ ਔਰ ਜਿਹੜੀਆਂ ਵੈਕਟਰ ਬੋਰ ਤੇ ਵਾਟਰ ਬੋਰਡ ਜੀ ਦੇ ਨਾ ਵਾਸਤੇ ਵੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕੋਆਰਡੀਨੇਸ਼ਨ ਕਮੇਟੀਆਂ ਬਣਾਈਆਂ ਹਨ ਜਿਹੜੇ ਲੈਵਲ ਦੇ ਉੱਤੇ ਜੀ ਇਹਦੇ ਵਾਸਤੇ ਵੀ এডਿਕੇਸ਼ਨ ਡਿਪਾਰਟਮੈਂਟ ਦਾ ਵੀ ਬਹੁਤ ਅੱਛਾ ਰੋਲ ਰਹੇਗਾ ਜੀ ਵਾਟਰ ਸਪਲਾਈ ਸੈਨੀਟੇਸ਼ਨ अर्बन ਲੋਕਲ ਬਾਡੀਜ਼ ਤੇ ਜਿਹੜਾ ਰੂਰਲ ਡਿਵੈਲਪਮੈਂਟ ਪੰਚਾਇਤ ਇਹ ਸਾਰੇ ਮਹਿਕਮੇ ਜਿਹੜੇ ਹੈਗੇ ਆ ਇਹ ਮਿਲ ਕੇ ਕੰਮ ਕਰ ਰਹੇ ਆ ਉਹਦੇ ਨਾਲ ਪਾਣੀ ਦੀ ਟੈਸਟਿੰਗ ਕਰਨੀ ਹੈ ਔਰ ਬੱਚਿਆਂ ਦੀ এডਿਕੇਸ਼ਨ ਕਰਨੀ ਆ ਜਿੰਨੇ ਸਾਡੇ ਨਰਸਿੰਗ ਦੇ ਸਟੂਡੈਂਟਸ ਆ ਚਾਰ ਨਰਸੇ ਕਾਲਜ ਇੱਥੇ ਆਂਦੇ ਆ ਉਹਨਾਂ ਸਾਰਿਆਂ ਬੱਚਿਆਂ ਦੀ ਔਰ ਉਹਨਾਂ ਦੇ ਟੀਚਰਸ ਦੀ ਟ੍ਰੇਨਿੰਗ ਹੋ ਚੁੱਕੀ ਆ ਜਿਹੜਾ ਲਾਰਵਾ ਦੀ ਆਇਡੈਂਟੀਫਿਕੇਸ਼ਨ ਦੇ ਵਿੱਚ ਔਰ ਇਸੇ ਤਰ੍ਹਾਂ ਜਿਹੜੇ ਅਸੀਂ ਸਾਰੇ ਟੀਚਰਸ ਹੈਗੇ ਆ ਆਂਗਣਵਾੜੀ ਵਰਕਰ ਆਸ਼ਾ ਵਰਕਰ ਉਹਨਾਂ ਦੀ ਟ੍ਰੇਨਿੰਗ ਕਰਕੇ ਤਾਂ ਕਿ ਅਸੀਂ ਜਿਹੜਾ ਹੈਗਾ ਉਹਨੂੰ ਪ੍ਰਾਇਮਰੀ ਜਿਹੜੀ ਪ੍ਰੋਫੈਨਸ਼ਨ ਹੈ ਉਹਦੇ ਤਾਂ ਕਿ ਡੈਂਗੀ ਹੋਵੇ ਹੀ ਨਾ ਉਹਦਾ ਮੱਛਰ ਦੀ ਬਰੀਡਿੰਗ ਨੂੰ ਚੈੱਕ ਕਰ ਲਈਏ ਆਪਾਂ ਤੇ ਇਹਦੇ ਨਾਲ 50% ਰਿਡਕਸ਼ਨ ਸੀ ਇਸ ਵਾਰੀ ਮੇਰਾ ਟਾਰਗੇਟ 80% ਰਿਡਕਸ਼ਨ ਹੈ ਇਹ ਕੀ પ્રયਤ ਤੋਂ ਸਾਡੇ ਬਰੀਡਿੰਗ ਚੈੱਕ ਕਰ ਤਿੰਨ ਸੌ ਜਿਹੜੇ ਹਾਇਰ ਕਰਦੇ ਆ ਉਹ ਵੀ ਆ ਜਾਣਗੇ ਫਿਰ ਅੱਗੇ ਫੇਸਟ ਮੈਨਰ ਜ ਹੋਰ ਲੋਡ ਪੈਗੀ ਤਾਂ ਹੋਰ ਰੱਖਾਂਗੇ ਔਰ ਉਹਨਾਂ ਦੇ ਨਾਲ ਅਸੀਂ ਕੀ ਅੱਗੇ ਅਸੀਂ ਬਰੀਡਿੰਗ ਚੈੱਕ ਕਰਕੇ ਡੈਂਗੂ ਦੇ ਕੇਸਸ ਉਹਦੇ ਨਾਲ ਜਦੋਂ ਕਿਸੇ ਨੂੰ ਡੈਂਗੂ ਹੋ ਜਾਂਦਾ ਤੇ ਜੇ ਹੈਮਰੇਜਕ ਡੈਂਗੂ ਹੋ ਜਾਏ ਤਾਂ ਜਾਨ ਨੂੰ ਖਤਰਾ ਹੋ ਜਾਂਦਾ ਕਈ ਸੈਲੀਬ੍ਰਿਟੀਜ਼ ਦੀ ਡੈਥ ਡੈਂਗੂ ਕਰਕੇ ਹੋਈ ਆ ਤੇ ਉਹ ਉਹਦੇ ਨਾਲ ਸਾਨੂੰ ਜਿਹੜਾ ਹੈਗਾ ਇਹ ਬਹੁਤ ਕੋਸਟ ਇਫੈਕਟਿਵ ਵੀ ਹੈ ਸਸਤੀ ਵੀ ਪੈਂਦੀ ਆ ਔਰ ਇਹਦੇ ਨਾਲ ਜਿਹੜਾ ਡਿਜ਼ੀਜ਼ ਬੋਡਨ ਘਟਦਾ ਔਰ ਗਵਰਨਮੈਂਟ ਨੂੰ ਵੀ ਔਰ ਲੋਕਾਂ ਨੂੰ ਵੀ ਆਮ ਬੰਦਿਆਂ ਨੂੰ ਬਹੁਤ ਰਾਹਤ ਮਿਲਦੀ ਆ ਇਹਦੇ ਨਾਲ ਨੇਚਰਲੀ ਜੇ ਬੰਦੇ ਸਾਡੇ ਬਿਮਾਰ ਘੱਟ ਹੋਣਗੇ ਤਾਂ ਉਹ ਕੰਮ ਜ਼ਿਆਦਾ ਕਰਨਗੇ ਪ੍ਰੋਡਕਟਿਵਿਟੀ ਵੀ ਵਧਦੀ ਆ ਸੋ ਇਹ ਦੋ ਮੰਤਬ ਲੈ ਕੇ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਜੀ ਯੁੱਧ ਨਸ਼ੇ ਵਿਰੋਧ ਵਿੱਚ ਹਾਰਮ ਰਿਡਕਸ਼ਨ ਸਟੈਗਮਾ ਰਿਡਕਸ਼ਨ ਔਰ ਉਹਨਾਂ ਦੀ ਜਿਹੜੀ ਹੈਗੀ ਹੈ ਡੀ ਐਡਿਕਸ਼ਨ ਐਂਡ ਰੀਹੈਬਿਲੀਟੇਸ਼ਨ ਔਰ ਦੂਜਾ ਜਿਹੜਾ ਹੈਗਾ ਜੀ ਉਹ ਵੈਕਟਰ ਵਾਰ ਤੇ ਬਾਰਡਰ ਵਾਰ ਡਿਜ਼ੀਜ਼ ਦੇ ਇਫੈਕਟਿਵ ਕੰਟਰੋਲ ਵਾਸਤੇ ਜ਼ਿਲ੍ਹਾ ਲੈਵਲ ਦੇ ਉੱਤੇ ਕੋਆਰਡੀਨੇਸ਼ਨ ਕਮੇਟੀਆਂ ਦੀਆਂ ਮੀਟਿੰਗ ਕਰਕੇ ਅਸੀਂ ਇਹਦੀ ਸ਼ੁਰੂਆਤ ਕਰ ਰਹੇ ਹਾਂ ਜੋਧਨਾ ਸਾਡੀ ਇੱਕ ਕੈਂਪੇਨ ਸ਼ੁਰੂ ਹੋਈ ਹੈ ਜਿਹੜੇ ਸਾਡੇ ਕੋਲੇ ਇਨਡੋਰ ਪਹਿਲਾਂ ਸਾਡੇ ਕੋਲੇ 15% ਜਿਹੜੇ ਬੈਡ ਫਿਲ ਹੁੰਦੇ ਸੀ ਹੁਣ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਪੂਰੇ ਹੋ ਗਏ ਸੀ ਇਸ ਕਰਕੇ ਮੈਂ ਕੈਪੈਸਿਟੀ ਇਨਕਰੀਜ਼ ਕਰ ਰਿਹਾ ਜੀ ਜਿਵੇਂ ਫਰੀਦਕੋਟ ਤੋਂ ਖਬਰ ਆਈ ਸੀ ਕਿ ਉਹਨਾਂ ਕੋਲੇ ਬੈਡਸ ਨਹੀਂ ਹੈ ਹੁਸ਼ਾਰਪੁਰ ਵਾਲੇ ਕਹਿੰਦੇ ਸਾਨੂੰ ਹੋਰ ਬੈਡਸ ਚਾਹੀਦੇ ਆ ਸੋ 5000 ਐਡੀਸ਼ਨਲ ਬੈਡਸ ਜਿਹੜੇ ਸਾਰੇ ਪੰਜਾਬ ਦੇ ਵਿੱਚ 5000 ਐਡੀਸ਼ਨਲ ਬੈਡਸ ਜਿਵੇਂ ਮੈਂ ਫਤਿਹਗੜ੍ਹ ਸਾਹਿਬ ਦਾ 200 ਇਸ ਤਰ੍ਹਾਂ ਕਿਸੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਪਟਿਆਲੇ ਵਿੱਚ ਤਵੀ ਉਹਨਾਂ ਅਸੀਂ ਜੁੜੇ ਆ ਗਿਆ 500 ਬੈਡ ਐਡ ਕਰ ਰਹੇ ਲੁਧਿਆਣਾ ਜਲੰਧਰ ਅੰਮ੍ਰਿਤਸਰ ਜਿਹੜੇ ਵੱਡੇ ਚਲੇ ਆ ਮਾਰੀ ਉਹਨਾਂ ਚ ਪੰਜ ਪੈਸਾ ਬੈਡ ਦੀ ਕੈਪੈਸਟੀ ਕ੍ਰੀਏਟ ਕਰ ਰਹੇ ਆ ਤੋਂ ਟੋਟਲ 5000 ਐਡੀਸ਼ਨਲ ਬੈਡਸ ਔਰ ਸਾਡੀ ਕੋਸ਼ਿਸ਼ ਹੈ ਕਿ ਲੋਕਤਾਂ ਨੂੰ ਜਿਹੜੇ ਕੰਜ਼ਮਪਸ਼ਨ ਕੋਰਟ ਵਾਲੇ ਉਹਨਾਂ ਨੂੰ ਜੇਲ ਨਾ ਪੇਜ ਕੇਵਲ ਨੂੰ ਜਿਹੜਾ ਹੈਗਾ ਉਹ ਹਸਪਤਾਲਾਂ ਤੇ ਭੇਜਿਆ ਜਾਵੇ ਤੇ ਉਹਨਾਂ ਨੂੰ ਰਿਫਾਰਮ ਕੀਤਾ ਜਾਵੇ ਉਹਨਾਂ ਨੂੰ ਕੰਮ ਨਾਲ ਜੋੜਿਆ ਜਾਵੇ ਖੇਡਣ ਨਾਲ ਜੋੜਿਆ ਜਾਵੇ ਪੜ੍ਹਾਈ ਨਾਲ ਜੋੜਿਆ ਜਾਵੇ ਲਾਇਬ੍ਰੇਰੀਆਂ ਦੇ ਥਰੂ ਖੇਡਾਂ ਦੀ ਜਿਹੜੀ ਹੈਗੀ ਆਪਣੇ ਪਿੰਡਾਂ ਦੇ ਖੇਡਾਂ ਦੇ ਮੈਦਾਨ ਬਣਾ ਕੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਹੈਲਥੀ ਲਾਈਫ ਸਟਾਈਲ ਵਾਲ ਜਿਹੜ ਸਕਿੱਲ ਡਵੈਲਪਮੈਂਟ ਕਰਾ ਕੇ ਜਿਹਦੇ ਚ ਆਈਟੀਆਈ ਕੇਵੀਕੇ ਖੇਤੀ ਵਿਕਾਸ ਕੇਂਦਰਸ ਔਰ ਸਨ ਫਾਊਂਡੇਸ਼ਨ ਕੋ ਸ਼ਾਂਜੀਓ ਚੜੀਆਂ ਹੈ ਗਿਆ ਉਹ ਇਹੋ ਜੇ ਸਕਿੱਲਸ ਕਰਦੀਆਂ ਜਾਂ ਫੂਡ ਕ્રાਫਟ ਇੰਸਟੀਚਿਊਟਸ ਆ ਗਿਆ ਮੇਲ ਹੇਅਰ ਸਲੂਨ ਦੇ ਕੋਸਤਾ ਜੋ ਬੱਚੇ ਕਰਨਾ ਚਾਹੁੰਦੇ ਸਿਰ ਉਹਨੂੰ ਪੁੱਛਦੇ ਆ ਇੰਡਸਟਰੀ ਨਾਲ ਅਸੀਂ ਕੋਆਰਡੀਨੇਸ਼ਨ ਕਰ ਰਹੇ ਆ ਔਰ ਸਾਡੇ ਲੋ ਪਟਾਲੇ ਦੇ ਵਿੱਚ ਇੰਡਸਟਰੀ ਵਾਲੇ ਨੇ 200 ਬੰਦਿਆਂ ਨੂੰ ਸਾਡੇ ਨੌਕਰੀ ਦਿੱਤੀ ਆ ਉਹਨਾਂ ਨੇ ਕਿਹਾ ਜਿਹੜਾ ਯੂਥ ਆ ਜਿਹਨਾਂ ਸੀ ਜਿਹੜੇ ਛੱਡਦੇ ਆ ਤੋਂ ਇੰਡਸਟਰੀ ਦਾ ਬਹੁਤ ਵੱਡਾ ਰੋਲ ਆ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਔਰ ਆਪਣੇ ਨਾਲ ਹੀ ਤੁਹਾਡੇ ਲੋਜਾਨੇ ਦੇ ਵਿੱਚ ਜਿਹੜਾ ਬਸੇ ਦੇ ਵਿੱਚ ਪੰਜਾਬ ਚ ਇੰਡਸਟਰੀ ਬਹੁਤ ਆ ਰਾਜਪੁਰੇ ਦੇ ਵਿੱਚ ਇੰਡਸਟਰੀ ਬਹੁਤ ਆ ਗੋਵਿੰਦਗੜ੍ਹ ਦੇ ਵਿੱਚ ਉਹਨਾਂ ਨੂੰ ਉਹ ਬੜਾ ਜਿਹੜਾ ਸਕੀਲਾ ਸੀ ਉਹਨਾਂ ਨੂੰ ਪੁੱਛਦੇ ਆ ਵੀ ਤੁਹਾਨੂੰ ਕਿਹੜੇ ਚਾਹੀਦੇ ਆ ਪਲੰਬਰ ਚਾਹੀਦੇ ਆ ਫ੍ਰਿਟਸ ਚਾਹੀਦੇ ਆ ਮਕੈਨਿਕ ਚਾਹੀਦੇ ਆ ਮਤਲਬ ਉਹ ਉਹ ਵਾਲਾ ਫਿਰ ਕੰਮ ਅਸੀਂ ਉਹਨਾਂ ਨੂੰ ਸਿਖਾਉਂਦੇ ਆ ਜੇ ਜੇ ਦੀ ਰਿਕੁਆਇਰਮੈਂਟ ਹੋਵੇ ਬਾਕੀ ਉਹਨਾਂ ਦੀ ਰੈਡੀ 100% ਅਪਲਾਈਬਿਲਟੀ ਹੋ ਰਹੀ ਹੈ ਜੀ ਚੱਲ ਰਹੀ ਹੈ ਜੀ ਰੈਡੀਗੂਨ ਆ ਬਿਲਕੁਲ ਚੱਲ ਰਹੀ ਹੈ ਸ਼ੁਰੂ ਹੋ ਗਿਆ ਜੀ ਬਹੁਤ ਕਈ ਡਿਸਟ੍ਰਿਕਟ ਚੱਲ ਰਹੀ ਹੈ ਕੋਈ ਐਡਵਾਂਸ ਵੀ ਥੋੜਾ ਜਿਹਾ ਪੁੱਛੋ ਤਾਂ ਫਿਰ ਕਈ ਵਾਰ ਸੀਟ ਤੇ ਨਹੀਂ ਬੈਠਦੇ سوشل ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਉਸ ਤੋਂ ਬਾਅਦ ਜਿਹੜੇ ਵਾਇਰਲ ਕਰ ਦਿੰਦੇ ਉਹਨਾਂ ਦੇ ਉੱਪਰ ਕਾਰਵਾਈ ਕਰਨ ਲਈ ਡਾਕਟਰ ਕਹਿੰਦੇ ਨੇ ਉਹਦੇ ਲਈ ਕੀ ਇਹ ਦੰਦਾ ਦੇਖੋ ਇਹਦੇ ਚ ਨਾ ਮੈਂ ਥੋੜਾ ਜਿਆ ਜਿਹੜੇ ਆਪਣੇ মিডিਆ ਵਾਲੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਜੀ ਸਾਡੇ ਇੱਕ ਲੇੜੀ ਡਾਕਟਰ ਸੀ ਜੀ ਉਸ ਵੇਲੇ ਇੱਕ ਪੱਤਰਕਾਰ ਖੜਾ ਹੋਇਆ ਸੀ ਆਸਤਾਦ ਨੂੰ ਕਹਿੰਦਾ ਜੀ ਤੁਸੀਂ ਔਰ ਅਗ ਨੂੰ 12:30 ਵਜੇ ਡਾਕਟਰ ਸੇਜ਼ੇਰੀਅਨ ਕਰਤੇ ਗਏ ਸੀ ਤੇ ਡਾਕਟਰਸ ਦੀ ਡਿਊਟੀ ਕੋਈ ਮਤਲਬ ਐਦਾ ਨਹੀਂ ਹੁੰਦਾ ਕਿ 9 ਤੋਂ 2 ਨਹੀਂ ਹੁੰਦੀ ਆ ਡਾਕਟਰ ਸ਼ਾਮ ਨੂੰ ਵੀ ਆਉਂਦੇ ਆ ਡਾਕਟਰ ਰਾਤ ਨੂੰ ਆ ਕੇ ਸੇਜ਼ੇਰੀਅਨ ਵੀ ਕਰਦੇ ਆ ਜੇ ਕੋਈ ਰੱਬ ਨਾ ਕਰੇ ਕੋਈ ਐਕਸੀਡੈਂਟ ਦਾ ਹੋ ਜਾਏ ਤਾਂ ਸਾਰੇ ਡਾਕਟਰ ਉੱਥੇ ਪਹੁੰਚੇ ਹੁੰਦੇ ਆ ਸੋ ਡਾਕਟਰਾਂ ਦੀ ਡਿਊਟੀ 24/7 ਹੁੰਦੀ ਆ ਅਸੀਂ ਫਿਰ ਵੀ ਜੇ ਕਿਤੇ ਕੋਈ ਕੰਪਲੇਂਟ ਹੁੰਦੀ ਆ ਤਾਂ ਰੈਗੂਲਰਲੀ ਸਾਡੇ ਐਸਐਮਓ ਸਿਵਲ ਸਾਥ ਨਾਲ ਮੈਂ ਖੁਦ ਵੀ ਔਰ ਸਾਡੇ ਸੈਕਟਰੀ ਡੀਐਚਐਸ ਅਸੀਂ ਸਾਰੇ ਫੀਲਡ ਚ ਰਹਿੰਦੇ ਆ ਮੈਂ ਚੰਡੀਗੜ੍ਹ ਤਾਂ ਬੈਠਾ ਨਹੀਂ ਹਾਂ ਮੈਂ ਦੇਖੋ ਸਾਰੇ ਪੰਜਾਬ ਦਾ ਟੂਰ ਕਰ ਰਿਹਾ ਹਾਂ ਮੈਂ ਸਰਪ੍ਰਾਈਜ਼ ਚੈੱਕ ਵੀ ਕਰਦਾ ਤੁਹਾਡੇ ਵੀ ਇੱਥੇ ਕਰਕੇ ਗਿਆ ਸੀਗਾ ਕਿ ਅਸੀਂ ਐਕਸ਼ਨ ਵੀ ਲੈਣੇ ਆ ਫਰਮ ਟਾਈਮ ਟੂ ਟਾਈਮ ਤੇ ਜੇ ਕੋਈ ਹੋਵੇ ਤਾਂ ਉਹਦੀ ਐਕਸ਼ਨੇਬਲ ਇਨਫੋਰਮੇਸ਼ਨ ਸਾਨੂੰ ਦਿਓ ਜੀ ਕਈ ਵਾਰੀ মিডিਆ ਵਾਲੇ ਕੀ ਹੁੰਦਾ ਕਿ ਹਮਦਰ ਸਪੋਰਟ ਤੁਹਾਡੇ ਘਰ ਵੀ ਟੁੱਟੀ ਖਰਾਬ ਹੋ ਜਾਂਦੀ ਆ ਜੀ ਉਸੇ ਵੀ ਆਪਣੇ ਘਰੇ ਵੀ ਏਸੀ ਦੀ ਰਿਪੇਅਰ ਕਰਾਉਂਦੇ ਹੋ ਸਾਡੇ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਪ੍ਰੋਡੈਕਟਿਕ ਬੋਰਡ ਆ ਗਿਆ ਗਰਮੀ ਆ ਰਹੀ ਹੈ 에어 ਕੰਡੀਸ਼ਨਰ ਦੀ ਸਰਵਿਸ ਕਿ ਚੱਲ ਰਹੀ ਹੈ ਜੀ ਜਦੋਂ ਸਰਵਿਸ ਕਰਨਗੇ ਬਿਜਲੀ ਬੰਦ ਕਰਕੇ ਕਰਨਗੇ ਜੀ ਉਹ ਤੇ ਅਦਰਵਾਈਜ਼ ਕੋਈ ਮਿਸਅਪ ਹੋ ਜਾਏਗਾ ਉਹਦੀ ਖਬਰ ਲਾ ਦਿੰਦਾ ਜੀ ਦੇਖੋ ਫਿਰ ਬਿਜਲੀ ਕੋਲ ਜ਼ਿੰਮੇਵਾਰ ਉਹ ਸਾਰੇ ਪੰਜਾਬ ਚ ਚਲਾਈ ਜਾਂਦੇ ਆ ਮਤਲਬ ਇਹ ਹਰ ਚੀਜ਼ ਕੋਈ ਖਬਰ ਨਹੀਂ ਹੁੰਦੀ ਆ ਤੁਸੀਂ ਪਹਿਲਾਂ ਉਹਨੂੰ ਆਰਾਮ ਨਾਲ ਠੀਕ ਨਾ ਨਾ ਦੇਖੋ ਉਹਦੀ ਕੋਫ ਕਰੋ ਜੇ ਤੁਹਾਨੂੰ ਲੱਗਦਾ ਹੈਗਾ ਸਾਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ ਸਿਵਲ ਸਟਾਫ ਨੂੰ ਦੇ ਦਿਓ ਡੈਪਟੀਕ ਮਿਸ਼ਨ ਨੂੰ ਦੇ ਦਿਓ ਮੈਨੂੰ ਦੱਸ ਦਿਓ ਤੁਸੀਂ ਜਿਹੜੇ ਸਾਡੇ ਕਿਸੇ ਵੀ ਸਾਡੇ ਜਿਹੜੇ ਆਪਸ ਤੋਂ ਤੁਸੀਂ ਦੱਸੋਗੇ ਤਾਂ ਅਸੀਂ ਬਿਲਕੁਲ ਸਟ੍ਰੈਕ ਐਕਸ਼ਨ ਲੈਣੇ ਆ ਜੀ ਕੋਈ ਇਹਦੇ ਤੇ ਕੰਪਰੋਮਾਈਜ਼ ਨਹੀਂ ਆ ਪਰ ਇੱਕ ਇੱਕ ਬੇਨਤੀ ਜ਼ਰੂਰ ਹੈ ਜੀ ਇਹ ਜਿਹੜੀਆਂ ਤਿੰਨ ਪਾਰਟੀਆਂ ਹੈਗੀ ਆ ਜੀ ABC ਇਹ ਸਿੱਧੀਆਂ ਐਕਸ ਤੇ ਪਹੁੰਚ ਜਾਣੀਆਂ A ਫੌਰ ਅਕਾਲੀ B ਫੌਰ ਭਾਜਪਾ ਐਂਡ C ਫੌਰ ਪੰਜਾਬ ਇਸ ਦਿਨ ਐਕਸਟ ਤੇ ਪਹੁੰਚ ਜਾਨੀ ਆ ਜੀ ਬਲੋ ਨਾ ਕਰਦੇ ਨਹੀਂ ਕੋਸ਼ਿਸ਼ ਹੀ ਨਹੀਂ ਕਰਦੇ ਚਾਲਣ ਦੀ ਜੀ ਬਲੋ ਇਹਨਾਂ ਨੂੰ ਤਾਂ ਤੁਹਾਡੀ ਕੋਈ ਨਾ ਕੋਈ ਪੋਸਟ ਚਾਹੀਦੀ ਹੁੰਦੀ ਆ ਉਹਨੂੰ ਚੱਕ ਕੇ ਅਟੈਕ ਕਰਕੇ ਸਾਰੇ ਸ਼ੁਰੂ ਕਰ ਦਿੰਦੇ ਸੋ ਥੋੜਾ ਜਿਹਾ ਆਪਾਂ ਨੂੰ ਸੈਸਿਟੀਵਿਟੀ ਦੇ ਨਾਲ ਹੈ ਪਿੱਛੇ ਜੇ ਤਿੰਨ ਹਸਪਤਾਲ ਸਾਡੇ ਪਹਿਲਾਂ ਡੇਰਾ ਕੋਸੀ ਚ ਫਿਰ ਉਸ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਤੇ ਹੁਣ ਬੜਾ ਚੌਰ ਦੇ ਵਿੱਚ ਡਾਕਟਰਾਂ ਤੇ ਹਮਲਾ ਨਹੀਂ ਕੀਤਾ ਉਹਨਾਂ ਨੇ ਇੱਕ ਬੰਦੇ ਦਾ ਹੁਣ ਸਕੂਟਰ ਦਾ ਆਪਸ ਕਿਤੇ ਲੱਗ ਗਿਆ ਸਕੂਟਰ ਲੱਗ ਗਿਆ ਜਿਉਂ ਉਹਦੇ ਆਪਸ ਤਪੜੋ ਤਪੜੀ ਹੋ ਗਿਆ ਜੀ ਉਸ ਤੋਂ ਬਾਅਦ ਉਹਨਾਂ ਇੱਕ ਬੰਦਾ ਹਸਪਤਾਲ ਚਲਾ ਗਿਆ ਜੀ ਤੇ ਦੂਜੇ ਬੰਦੇ ਨੇ ਆਪਣੇ ਬੰਦੇ ਇਕੱਠੇ ਕਰਕੇ ਉੱਥੇ ਜਾ ਕੇ ਉਹਨਾਂ ਨੇ ਭੰਗ ਤੋੜ ਵੀ ਕੀਤੀ ਹੁਣ ਜਿਹੜੀ ਤਾਂ ਉਹਨਾਂ ਦੀ ਪਹਿਲੀ ਲੜਾਈ ਸੀ ਉਹ ਅਵੇਲੇਬਲ ਅਫੈਂਸ ਸੀਗਾ ਜੀ ਐਕਸੀਡੈਂਟਲ ਅਵੇਲੇਬਲ ਅਫੈਂਸ ਹੁਣ ਸਾਡੇ ਹਸਤਾ ਚ ਜਾ ਕੇ ਭੰਗ ਤੋੜ ਕੀਤੀ ਉਹਨਾਂ ਤੇ ਮੈਂ ਇਸ ਚੀਜ਼ ਦੀ ਸਾਡੀ ਗਾਰੰਟੀ ਹੈ ਜੀ ਕਿ ਜੇ ਤੁਸੀਂ ਹਸਤਾ ਚ ਜਾ ਕੇ ਭੰਗ ਤੋੜ ਕਰੋਗੇ ਡਰ ਦਾ ਮਾਹੌਲ ਕ੍ਰੀਏਟ ਕਰੋਗੇ ਤਾਂ ਨੌਨ ਅਵੇਲੇਬਲ ਹੈ ਉਹ ਸਾਰੇ ਅਰੈਸਟ ਹੋ ਗਏ ਜੀ ਇਹ ਮੈਂ ਮੈਸੇਜ ਕਲੀਅਰ ਦੇਣਾ ਚਾਹੁੰਦਾ ਵੀ ਜੇ ਬਾਈ ਚਾਂਸ ਦੋ ਪਾਰਟੀਆਂ ਦੀ ਲੜਾਈ ਹੋ ਗਈ ਤੇ ਇੱਕ ਪਾਰਟੀ ਭੱਜ ਕੇ ਹਸਤਾ ਚ ਵੜ ਗਈ ਉਹਦੇ ਪਿੱਛੇ ਨਹੀਂ ਜਾਣਾ ਇਹ ਤਾਂ ਦੋਨੇ ਅੰਦਰ ਜਾਓਗੇ ਦ ਹਸਪਤਾਲ ਜਰ ਪਰਫੈਕਟ ਗ੍ਰੇਡ ਦੇ ਜ਼ੋਨਸ ਆਫ ਪੀਸ ਹੈ ਇੱਥੇ ਇਲਾਜ ਕਰਾਣ ਆਓ ਤੁਹਾਨੂੰ ਅਸੀਂ ਮਤਲਬ ਤੁਹਾਡੇ ਪੂਰੀ ਹਮਦਰਦੀ ਆ ਅਸੀਂ ਮਰਮ ਪੱਟੀ ਕਰਾਂਗੇ ਦਵਾਈ ਦੇਾਂਗੇ ਦੁੱਖ ਨਿਵਾਰਨ ਤੁਹਾਡੀ ਦਰਦ ਘਟਾਵਾਂਗੇ ਦਰਦ ਨਿਵਾਰਨ ਕਰਾਂਗੇ ਸਾਰਾ ਕੁਝ ਕਰਾਂਗੇ ਤੁਹਾਡੇ ਪਰਿਵਾਰ ਦਾ ਵੀ ਧਿਆਨ ਰੱਖਾਂਗੇ ਉਹਨਾਂ ਦੀ ਕਾਉਂਸਲਿੰਗ ਕਰਾਂਗੇ ਅਸੀਂ ਪਰ ਜੇ ਤੁਸੀਂ ਹਸਪਤਾਲ ਚ ਆ ਕੇ ਵਾਇਰਲਸ ਕਰੋਗੇ ਤਾਂ ਸਾਡੀ ਗਾਰੰਟੀ ਹੈ ਕਿ ਤੁਹਾਡੀ ਜਮਾਨਤ ਨਹੀਂ ਹੋਊਗੀ ਨਹੀਂ ਹੋਏਗੀ ਨਹੀਂ ਹੋਏਗੀ ਇਹ ਘੱਲ ਚੰਗੀ ਤਰ੍ਹਾਂ ਸਮਝ ਲੈਣ ਇਹ ਹਸਪਤਾਲ ਚ ਆ ਕੇ ਲੜਾਈ ਨਹੀਂ ਕਰਨੀ ਔਰ ਕਿਸੇ ਨੂੰ ਗਾਲ ਵੀ ਨਹੀਂ ਕੱਢਣਾ ਉੱਚੀ ਬੋਲਣਾ ਵੀ ਨਹੀਂ ਹੈ ਔਰ মিডিਆ ਨੂੰ ਇੱਕ ਬੇਨਤੀ ਹੈ ਜੀ ਬਗਵਾਨ ਤੁਸੀਂ ਜਿਹੜੀ ਵੀ ਕਰਦੇ ਆਂ ਨੀ ਕੋਈ ਮਤਲਬ ਕੋਈ ਛੋਟੀ ਮੋਟੀ ਗੱਲ ਹੋਵੇ ਹਸਪਤਾਲ ਦੇ ਵਿੱਚ ਸਾਨੂੰ ਐਕਚੁਅਲ ਇਨਫੋਰਮੇਸ਼ਨ ਦਿਓ ਹਸਪਤਾਲਾਂ ਨੂੰ ਆਪਾਂ ਥੋੜਾ ਜਿਹਾ ਉਸ ਤੋਂ ਬਾਹਰ ਰੱਖਿਓ ਜੀ ਕਰੋ ਸੈਂਸੇਸ਼ਨਲਾਈਜ਼ ਨਾ ਕਰੋ ਸਾਡਾ ਬੁੱਲਗਰ ਸਾਹਿਬ ਸਿਵਲ ਹਸਪਤਲ ਤੋਂ ਤਾਂ ਕਾਫੀ ਸ਼ੁਰੂ ਤੋਂ ਹੀ ਰਹੀ ਹੈ ਜੀ ਕਿ ਤੁਸੀਂ ਵਾਰ ਵਾਰ ਕਿੰਨੀ ਵਾਰ ਵੀ ਖਿਆਲਦਾਰ ਆਣਗੇ ਪਰਤੀ ਕੀਤੀ ਜਾ ਰਹੀ ਆ ਪਰ ਫਿਰ ਵੀ ਲੱਗਦਾ ਨਹੀਂ ਨਹੀਂ ਤੁਹਾਡੇ ਤੱਕ ਆ ਵੀ ਆਇਆ ਕਿੰਨੇ ਆਏ ਤੁਹਾਡੇ ਡਾਕਟਰ ਹੌਸਪੀਟਲਰ ਕਿੰਨੇ ਆਏ ਤੁਹਾਡੇ ਕੋਲ ਤੁਹਾਡੇ ਇੱਕ ਨੇ ਜੁਆਇਨ ਕੀਤਾ ਨਾ ਤੇ ਮੈਡੀਕਲ ਆਫਸਰ ਕਿੰਨੇ ਜੁਆਇਨ ਕੀਤੇ ਹੈ तीन ज्वाइन की थी ए, ए ना स्पेशलिस्ट स्पेशलिस्ट ने तीन ज्वाइन की थी स्पेशलिस्ट हाँ जी सर ईएमओ करें थी जनरल जो पीजी मिल गई थी सर अब चले गए पीजी ये ना कंटिन्यूअसली कोई बंदा डेप्यूटेशन तो जा रहा है कोई पोस्ट ग्रेजुएशन करने जा रहा है इससे कंटिन्यूअस चले जाएंगे डॉक्टर ये क्यों पन मोगे ਕੁੜੇ 19 ਜਿਆਦਾ ਬੁਰੀ ਆਦਤ ਨੇ ਜਿੰਨੇ ਮੈਂ ਦਿੱਤੇ ਅੱਗੇ ਜਾ ਰਿਹਾ ਜੀ ਮੈਂ ਫਾਦਲ ਕਾ ਜਾ ਰਹਾ ਉੱਥੇ ਜਾ ਰਹਾ ਬਣਾ ਬੋਰ ਦੇ ਵਿੱਚ ਆ ਉਹ ਕਰ ਰਹੇ ਆ ਜੀ ਸਰ ਦੇ ਵਿੱਚ ਉਹਦੇ ਚ ਇਸ ਤਰ੍ਹਾਂ ਹੈਗਾ ਕਿ ਮੈਂ ਪਹਿਲਾਂ ਪਟਾਲਿਕ ਸ਼ੁਰੂ ਕੀਤਾ ਜੀ ਹੁਣ ਮਾਲੀ ਹੋ ਗਿਆ ਫਤਗੜ ਸਾਹਿਬ ਹੋ ਗਿਆ ਉਹਦੇ ਵਾਸਤੇ ਨੇ ਅਸੀਂ ਹੁਣ ਡਾਕਟਰਸ ਦੀ ਜਿਹੜੀ ਮੈਂਟਰਲ ਹੈਥ ਦੇ ਵਿੱਚ ਵੀ ਅਸੀਂ ਜਿਹੜਾ ਨੈਸ਼ਨਲ ਡਰਗ ਡਿਪੈਂਡੈਂਸ ਟਰੀਟਮੈਂਟ ਸੈਂਟਰ ਹੈ ਉੱਥੇ ਨਰਸਸ ਨੂੰ ਤੇ ਡਾਕਟਰਸ ਨੂੰ ਭੇਜ ਰਹੇ ਆ ਜੀ ਆਈਸੀਯੂ ਦੀ ਟ੍ਰੇਨਿੰਗ ਵਾਸਤੇ ਭੇਜ ਰਹੇ ਆ ਜਿਵੇਂ ਜਿਵੇਂ ਸਾਡੇ ਕੋਲ ਟ੍ਰੇਨ ਡਾਕਟਰਸ ਆਈ ਜਾਣਗੇ ਜਾਂ ਡਾਕਟਰਸ ਆਈ ਜਾਣਗੇ ਮੈਂ ਹਾਊਸ ਜੌਬ ਸ਼ੁਰੂ ਕੀਤੀ 550 ਦੇ ਸੋ ਅਸੀਂ ਵੀ ਆਰ ਮੇਕਿੰਗ 올 द एफर्ट्स ਮੈਂ ਹੁਣ ਜਿਹੜੇ ਤੁਹਾਡੇ ਅੰਡਰਗ੍ਰੈਜੂਏਟਸ ਹੀ ਹਨ ਜੀ ਮੇਰੀ ਕੋਸ਼ਿਸ਼ ਹੈ ਕਿ ਇਹਨਾਂ ਦਾ ਜੇ ਉਹਦਾ ਜਿੰਨੀ ਫੀਸ ਆ ਨਾ ਜੋ ਅਸੀਂ ਉਹਨਾਂ ਦਾ ਅਰੇਂਜ ਕਰ ਦਈਏ ਕਿ ਉਹਨਾਂ ਨੂੰ ਦੋ ਮਨ ਬੱਚਾ ਫ੍ਰੀ ਚ ਪੜ੍ਹਦੇ ਜੀ ਉਹ ਉਹਨੂੰ 5 ਸਾਲ ਦਾ ਬੌਂਡ ਭਰੇਗਾ ਉਹ ਜਿਹੜੇ ਪੋਸਟ ਗ੍ਰੈਜੂਏਟ ਹੈ ਇਹਦਾ ਬੌਂਂਡ ਤੁਸੀਂ ਐਪਰੀਸ਼ੀਏਟ ਕਰੋਗੇ ਮੈਂ ਪਹਿਲੀ ਵਾਰ ਇਹ ਲਾਗੂ ਕੀਤਾ ਜੀ 255 ਨੇ ਪੀਜੀ ਕੀਤੀ ਸੀ ਮੈਂ ਉਹਨਾਂ ਨੂੰ ਅਪਾਰਟਮੈਂਟ ਲੈਟਰ ਦੇ ਦਿੱਤੀ ਔਰ ਰੈਕਟੈਂਸੀ ਬਹੁਤ ਲੱਗ ਰਿਹਾ ਤਾਂ ਅਧਿਆਪਕ ਨੇ ਜੁਆਇਨ ਕੀਤਾ ਉਹਨਾਂ ਚਾਹਦੇ ਨੇ ਉਹ 20-20 ਲੱਖ ਰੁਪਇਆ ਦੇਣ ਨੂੰ ਤਿਆਰ ਹੈ ਜੀ ਮਾਲੂਆ ਉਹ ਅਸੀਂ ਫ੍ਰੀਜ਼ ਕਰਾਉਣਾ ਹੈ ਬੌਂਡ ਦੀ ਅਮਾਉਂਟ ਵੀ ਬਤਾਉਂਗਾ ਜੀ ਉਹਦਾ ਥੋੜਾ ਜਿਹਾ ਟਾਈਮ ਵੀ ਬਤਾਉਂਗਾ ਅਸੀਂ ਪੋਸਟ ਗ੍ਰੈਜੂਏਸ਼ਨ ਐਸੇ ਕਰਕੇ ਕਰਾ ਰਹੇ ਹਾਂ ਸਾਨੂੰ ਡਾਕਟਰ ਦੀ ਲੋੜ ਹੈ ਜੀ ਅਸੀਂ ਜੇ ਤੁਸੀਂ ਸਾਊਥ ਵੇ ਜਾਉਂਦੇ ਹੋ ਲੋਕ 1 ਕਰੋੜ 2 ਕਰੋੜ 4 ਜਿਹੜਾ ਤੁਹਾਡਾ ਰੇਡੀਓ ਡਾਇਗਨੋਸਿਸ 5-5 ਕਰੋੜ ਰੁਪਇਆ ਦੇ ਕੇ ਪੀਜੀ ਕਰਕੇ ਆਉਂਦੇ ਆ ਜੀ ਅਸੀਂ ਫ੍ਰੀਜ਼ ਕਰ ਤੇ ਫਾਸਟਸ ਗ੍ਰੋਥ ਹੈ ਡਾਕਟਰ ਦੀ ਇਹ ਦੇਖੋ ਇਹ ਜਿੱਥੇ ਡਿਮਾਂਡ ਐਂਡ ਸਪਲਾਈ ਦਾ ਇਸ਼ੂ ਆ ਡਾਕਟਰ ਦੀ ਡਿਮਾਂਡ ਬਹੁਤ ਜ਼ਿਆਦਾ ਸਪਲਾਈ ਬਹੁਤ ਘੱਟ ਹੈ ਸੋ ਆਪਾਂ ਨੂੰ ਡਾਕਟਰਾਂ ਨੂੰ ਪਿਆਰ ਨਾ ਮੈਂ ਇਹਨਾਂ ਨੂੰ ਕਹਿੰਦਾ ਜਿਹੜਾ ਡਾਕਟਰ ਆਂਦਾ ਉਹਨੂੰ ਉਹਨੂੰ ਪ੍ਰਾਈਵੇਟ ਰੂਮ ਦੇ ਦੇਣ ਉਹ ਬਹੁਤ ਰਹਿਣ ਵਾਸਤੇ ਮਕਾਨ ਕਿੱਥੇ ਲੱਭੇਗਾ ਜਾ ਕੇ ਜਿਹੜਾ ਕੋਈ 4 ਫੜ ਦਾ ਡਾਕਟਰ ਲਾਇਆ ਜੀ ਮੈਂ ਕੋਈ ਬੰਗਾਲ ਦਾ ਡਾਕਟਰ ਹੈ ਜੀ ਕੋਈ ਮਲ ਜਿਹੜਾ ਪੀਜੀ ਕਰਨਾ ਹੈ 50% ਕੋਟਾ ਪੀਜੀ ਚ ਆਊਟ ਆਫ ਸਟੇਟ ਹੁੰਦਾ ਜੀ ਬਾਹਰੋਂ ਆਂਦੇ ਬੱਚੇ ਆਲ ਇੰਡੀਆ ਕੋਟਾ ਕਹਿੰਦੇ ਉਹਨੂੰ 50% ਸੋ ਉਹ ਵਿਚਾਰੇ ਬੱਚੇ ਆ ਜਿਹ ਦੇ ਵੀ ਉਸ ਦਾ ਸੋਚੀ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਪਾਸਟੂਰੇਟ ਕਰਦੇ ਤੁਹਾਨੂੰ ਦੱਸਿਆ ਗਿਆ ਕਿ ਇਹਦੇ ਚ ਇੱਕ ਕਾਰਨ ਇਹਦਾ ਜਿਹੜਾ ਹੈਗਾ ਨਾ ਜੀ ਉਹ ਡਰਗ ਡਿਪਸ ਵੀ ਆ ਜਿਹੜੀ ਸ਼ੇਅਰਿੰਗ ਆਫ ਨੀਡਲਸ ਐਂਡ ਸਰਿੰਜਸ ਉਹਦੇ ਵਾਸਤੇ ਅਸੀਂ ਸੇਫ ਸਰਿੰਜ ਮੀ ਸ਼ੁਰੂ ਕੀਤਾ ਸੀ ਪਲੱਸ ਉਹਨਾਂ ਨੂੰ ਜਿਹੜਾ ਹੈਗਾ ਉਹ ਲਿਕਵਿਡ ਮੈਥਡੋਨ ਤੇ ਲਿਆ ਕੇ ਉਹਨਾਂ ਨੂੰ ਜਿਹੜਾ ਹੈਗਾ oral substitution therapy ਉਹਦੇ ਵਾਸਤੇ ਆ ਸਾਰਾ ਮੈਂਟਰਲ ਐਸਪੈਕਟ ਇਸ਼ੂ ਆ ਸਾਰਾ ਜੋ ਉਹਦੇ ਵਿੱਚ ਅਸੀਂ ਇੰਟਰਵੈਨਸ਼ਨ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚ ਅਸੀਂ 100% ਟੈਸਟਿੰਗ ਕਰਕੇ ਜਿੰਨੇ ਵਿੱਚ ਜਿੰਨੇ ਵੀ ਬੰਦੇ ਜਿਹੜੇ ਸੀਗੇ ਉਹਦੇ ਚ ਐਚ ਆਈ ਵੀ ਹੈਪਟਾਈਟਸ ਬੀ ਐਂਡ ਸੀ ਡਬਲ ਕਲੋਸਰਸ ਐਂਡ ਸਿਪਲਸ ਪੰਜ ਬਿਮਾਰੀਆਂ ਦਾ ਟੈਸਟ ਕਰਕੇ ਸਾਰੇ ਜਨ ਅਨਿਮਰਸ ਨੂੰ ਸਿਚਿਤ ਪਰਦੇ ਪਾਤਾ ਕਿਉਂਕਿ ਉਸੇ ਕੰਟਰੋਲ ਟਾਈਟਲੀ ਹੋਰ ਜਨਰਲ ਪਬਲਿਕ ਦੇ ਵਿੱਚ ਵੀ ਕਰ ਰਿਹਾ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਰੇ ਇਲਾਜ ਫਰੀ ਹੈ ਪੰਜਾਬ ਸਰਕਾਰ ਪਹਿਲੀ ਸਰਕਾਰ ਹੈ ਜਿਹੜੀ ਹਰ ਪਰਿਵਾਰ ਨੂੰ 10 ਲੱਖ ਦਾ ਬੀਮਾ ਦੇਣ ਜਾ ਰਹੀ ਹੈ ਉਹਦੀ ਪ੍ਰੋਸੈਸ ਸ਼ੁਰੂ ਕਰਤੀ ਹੈ ਅਸੀਂ ਤੇ ਬਹੁਤ ਸਾਰੀਆਂ ਅਸੀਂ ਹੋਰ ਨਵੇਂ ਜਿਹੜੇ ਹੈਗੇ ਆ ਬਹੁਤ ਸਾਰੀਆਂ ਸਕੀਮਾਂ ਲੈ ਕੇ ਆ ਰਹੇ ਜਿੱਥੇ ਲੋਕਾਂ ਨੂੰ 1 ਲੱਖ ਸਰਵਿਸਸ ਮਿਲਣ ਗਿਆ ਮੈਨੇਜਮੈਂਟ ਫੰਡਡ ਬਾਏ ਦਾ ਗਵਰਨਮੈਂਟ ਹੋਣ ਗਿਆ ਚਾਹੇ ਅਸੀਂ ਸਰਕਾਰੀ ਅਸਥਾਨਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਲੈਬੋਰੀ ਸਬਸਿਸ ਆਊਟਸੋਰਸ ਕੀਤੀਆਂ ਹੋ ਸਕਦਾ ਸੀ ਹੋਰ ਕੋਈ ਸਰਵਿਸ ਜਿਹੜੀ ਅੱਜ ਮੈਂ ਤੁਸੀਂ ਆਈਸੀਯੂ ਪਿਆ ਹੋ ਸਕਦਾ ਮੈਂ ਆਈਸੀਯੂ ਨੂੰ ਆਊਟਸੋਰਸ ਕਰਾਂ ਵੀ ਇਹਨਾਂ ਨੇ ਸਾਡਾ ਇੱਕ ਮਤਲਬ ਪ੍ਰਾਈਵੇਟ ਬੰਦੇ ਨਾਲ ਮੈਂ ਟਾਈਅਪ ਕਰਾਂ ਉਹ ਪੈਸੇ ਸਰਕਾਰ ਦੇਗੀ ਲੋਕ ਨਹੀਂ ਦੇਣਗੇ ਇਹਨ ਜਿਹੜਾ ਸਾਡਾ ਆਈਸੀਯੂ ਹੈਗਾ ਇਹ ਮਤਲਬ ਇਟ 윌 ਬੀ ਮੈਨੇਜਡ ਬਾਈ professionals ਜਿਨ੍ਹਾਂ ਦੇ ਵਿੱਚ ਵੀ ਇਹ ਕੈਂਪ ਅਵੇਲੇਬਲ ਹੈ ਕੈਂਪਲ ਆਨ ਦੀ ਜਿਨ੍ਹਾਂ ਦੇ ਵਿੱਚ ਤੇ ਸਾਡੀ ਰੈਗੂਲਰ ਐਕਟੀਵਿਟੀ ਚੱਲਦੀ ਹੈ ਜਿਨ੍ਹਾਂ ਅਸੀਂ ਐਕਚੁਅਲੀ ਵੀ ਨੀਡ ਮੈਨੀ ਮੋਰ ਸੈਕਟਰੀਸਟ ਵੀ ਨੀਡ ਮੈਨੀ ਮੋਰ ਸਾਈਕੋਲੋਜਿਸਟ ਮੈਡੀਕਲ ਕਾਲਜ ਚ ਮੈਂ ਪਹਿਲੀ ਵਾਰ ਹੀ ਰੱਖਿਆ ਜੀ ਪਰਤੀ ਜੀ ਸਾਈਕੋਲੋਜਿਸਟ ਰੱਖੇ ਨਹੀਂ ਹੈ ਪਹਿਲਾਂ ਜੀ ਇਸ ਪਿਛਲੇ ਗੈਪ ਇੰਨੇ ਆ ਗਿਆ ਨਾ ਜੀ ਸਾਡੇ ਕੋਲੇ ਬ੍ਰੇਨ ਸਰਜਰੀ ਨਿਊਰੋ ਸਰਜਰੀ ਔਰ ਹਾਰਟ ਸਰਜਰੀ ਦੀ ਹਾਲ ਬਣਾਈਆਂ ਕੈਥ ਲੈਬਸ ਆ ਤਾਂ ਇਹ ਤਾਂ ਸਿੱਧੇ ਲਾਜੋ ਪੀਜੀਐਨ ਲਾਜੋ ਮਨ ਲ ਉਹ ਤਾਂ ਪੇਸ਼ੈਂਟ ਚੱਲਦਾ ਸੀਗਾ ਜੀ ਬਰਨਾਲੇ ਤੋਂ ਸਕੂਰ ਸਕੂਰ ਤੋਂ ਪਟਿਆਲੇ ਪਟਿਆਲੇ ਤੋਂ ਚੰਡੀਗੜ੍ਹ ਚੰਡੀਗੜ੍ਹ ਲੈ ਕਹਿੰਦੇ ਸਾਡੇ ਕੋਲ ਤਾਂ ਬੈੱਡ ਨਹੀਂ ਆ ਫਿਰ ਵਾਪਸ ਉਹਦੇ ਜਾ ਕੇ ਪ੍ਰਾਈਵੇਟ ਹਸਪਤਾਲ ਸੋ ਤੇ ਹੁਣ ਅਸੀਂ ਮਤਲਬ ਇੰਨੀ ਕਿ ਬੈੱਡ ਕਪੈਸਟੀ ਕ੍ਰੀਏਟ ਕਰ ਦਾਂਗੇ 1 ਇਅਰ ਕਿ ਕਿਸੇ ਨੂੰ ਮਜਬੂਰੀ ਚ ਨਹੀਂ ਜਾਣਾ ਪਏਗਾ ਜੀ ਅਗਲਾ ਆਪਣੀ ਮਰਜ਼ੀ ਨਾਲ ਜਾਵੇ